ਇੱਕ ਵਾਰੀ ਨਾ ਬਾਬਾ ਨੰਦ ਸਿੰਘ ਜੀ ਮਹਾਰਾਜ ਕੋਲੇ ਆ ਕੇ ਕਿਸੇ ਨੇ ਬੇਨਤੀ ਕੀਤੀ, ਬਾਬਾ ਜੀ ਮੈਂ ਤਾਂ ਤੁਹਾਡੇ ਚਰਨਾਂ ਵਿੱਚ ਭੱਜਿਆ ਆਇਆ। ਬਾਬਾ ਜੀ ਕਹਿੰਦੇ ਭੱਜਿਆ ਕਾਹਤੋਂ ਆਇਆ, ਭੱਜਿਆ ਕਾਹਤੋਂ ਆਇਆ? ਕਹਿਣ ਲੱਗਾ ਬਾਬਾ ਜੀ ਰਾਤੀ ਸੁਪਨਾ ਆਇਆ, ਸੁਪਨਾ ਵੀ ਇਹੋ ਜਿਹਾ ਆਇਆ ਬਾਬਾ ਜੀ, ਬਸ ਘੜੀਸੀ ਫਿਰਦੇ ਨੇ ਜਮਦੂਤ, ਘੜੀਸੀ ਫਿਰਦੇ ਨੇ, ਘੜੀਸੀ ਫਿਰਦੇ ਨੇ। ਬਾਬਾ ਜੀ ਕਹਿੰਦੇ ਕਿੰਨਾ ਚਿਰ ਹੋ ਗਿਆ ਇਹਨੂੰ? ਕਹਿਣ ਲੱਗਾ ਬਾਬਾ ਜੀ ਕਾਫੀ ਸਮਾਂ ਹੋ ਗਿਆ। ਕਹਿਣ ਲੱਗੇ ਬਾਬਾ ਜੀ ਕਾਫੀ ਸਮਾਂ ਹੋ ਗਿਆ। ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ ਇੰਨੇ ਬਗੈਰ ਤੂੰ ਵੀ ਨਹੀਂ ਆਉਣਾ ਸੀ, ਤੇ ਤਾਂਹੀਓ ਆਇਆ ਤੂੰ। ਆ ਅਸੀਂ ਇਸ ਤਰ੍ਹਾਂ ਦੇ ਬਣ ਗਏ ਆ। ਤੇ ਜਦੋਂ ਕੋਈ ਦੁੱਖਾਂ ਦਾ ਭਾਰੂ ਬਣ ਜਾਂਦਾ ਹੈ ਨਾ, ਫਿਰ ਬਾਬਾ ਜੀ ਦੇ ਕੋਲੇ ਦੌੜਦੇ, ਬਾਬਾ ਜੀ ਬਚਾ ਲਓ, ਹੁਣ ਤੁਹਾਡੇ ਬਚਾਉਣ ਦੇ ਆ, ਹੁਣ ਤਾਂ ਸਾਡਾ ਕੋਈ ਨਹੀਂ। ਫਿਰ ਉੱਥੇ ਕਹਿੰਦੇ ਆ ਹੁਣ ਨਹੀਂ ਸਾਡਾ ਕੋਈ, ਸਾਡੀ ਕੋਈ ਬਾਂਹ ਨਹੀਂ ਫੜਦਾ। ਬਾਬਾ ਜੀ ਹੁਣ ਤੁਸੀਂ ਕਰੋ ਕਿਰਪਾ, ਸੱਚ ਜਾਣੋ ਮਹਾਂਪੁਰਖ ਦਿਆਲੂ ਕਿਰਪਾਲੂ ਹੁੰਦੇ ਨੇ। ਉਹ ਫਿਰ ਬਾਂਹ ਪਕੜ ਲੈਂਦੇ ਨੇ, ਫਿਰ ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧ ਕੂਪ ਤੇ ਮਾਇਆ। ਉਹ ਫੇਰ ਕੱਢ ਲੈਂਦੇ ਨੇ, ਫੇਰ ਕੱਢ ਕੇ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜ ਦਿੰਦੇ ਨੇ ਤੇ ਕਈ ਵਾਰ ਆਪਣੇ ਉੱਪਰ ਉਹ ਗੱਲਾਂ ਝੱਲ ਲੈਂਦੇ ਨੇ। ਆਖੋ ਸਤਨਾਮ ਐਸੇ।
ਵਾਹਿਗੁਰੂ ਜੀ।